ਸਤਿ ਸ਼੍ਰੀ ਅਕਾਲ ਜੀ ਪਿਆਰੇ ਸਿੱਖਿਆਰਥੀਓ, ਇੱਕ ਵਾਰ ਫਿਰ ਤੋਂ ਅਸੀਂ ਮੌਜੂਦ ਹਾਂ 10ਵੀਂ ਜਮਾਤ ਦੀ ਕਿਤਾਬ ਰਾਜਸਥਾਨ ਬੋਰਡ ਨਾਲ ਸੰਬੰਧਿਤ ਸਾਹਿਤ ਸੁਗੰਧੀਆਂ ਦੇ ਕਹਾਣੀ ਭਾਗ ਦੇ ਪਾਠ ਨੰਬਰ 2 ਪੇਮੀ ਦੇ ਨਿਆਣੇ, ਜੋ ਸੰਤ ਸਿੰਘ ਸੇਖੋਂ ਦਾ ਇੱਕ ਮਹੱਤਵਪੂਰਨ ਰਚਨਾ ਹੈ। ਸਭ ਤੋਂ ਪਹਿਲੇ ਆਪਾਂ ਸੰਤ ਸਿੰਘ ਸੇਖੋਂ ਦੇ ਜੀਵਨ ਤੇ ਸਰਸਰੀ ਜਿਹੀ ਝਾਤ ਪਾਵਾਂਗੇ। ਸੰਤ ਸਿੰਘ ਸੇਖੋਂ ਨੇ ਜੋ ਪੰਜਾਬੀ ਸਾਹਿਤ ਦੇ ਬਹੁਵਿਧਾਈ ਲੇਖਕਾਂ ਵਿੱਚੋਂ ਜਾਣੇ ਜਾਂਦੇ ਨੇ। ਇਹਨਾਂ ਨੇ ਬਹੁਵਿਧਾਈ ਦਾ ਮਤਲਬ ਹੈ ਕਿ ਜਿਹੜਾ ਕਈ ਪ੍ਰਕਾਰ ਦੇ ਵਿਧਾਵਾਂ ਨੂੰ ਲਿਖਦਾ ਹੈ, ਭਾਵ ਨਾਵਲਕਾਰ ਜੋ ਨਾਵਲ ਲਿਖਦਾ ਹੈ, ਨਾਟਕਕਾਰ, ਕਹਾਣੀਕਾਰ ਜਾਂ ਫਿਰ ਆਲੋਚਕ। ਇਸ ਤੋਂ ਬਾਅਦ ਹੈ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ 1908 ਵਿੱਚ ਸਰਦਾਰ ਹੁਕਮ ਸਿੰਘ ਦੇ ਘਰ, ਇਹਨਾਂ ਦੇ ਜੋ ਗ੍ਰਾਂ ਦਾ ਨਾਮ ਹੈ ਚੱਕ ਨੰਬਰ 20 ਝੰਗ ਬ੍ਰਾਂਚ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਇਹਨਾਂ ਨੇ ਆਪਣੇ ਗ੍ਰਾਂ ਤੋਂ ਹੀ ਸ਼ੁਰੂਆਤੀ ਸਿੱਖਿਆ ਹਾਸਲ ਕੀਤੀ ਅਤੇ ਖਾਲਸਾ ਹਾਈ ਸਕੂਲ ਚੱਕ ਨੰਬਰ 41 ਦੀ ਬ੍ਰਾਂਚ ਤੋਂ ਇਹਨਾਂ ਨੇ ਮੈਟ੍ਰਿਕ ਪਾਸ ਕੀਤੀ। ਮੈਟ੍ਰਿਕ ਦਾ ਭਾਵ ਹੈ 10ਵੀਂ। ਇਸ ਤੋਂ ਬਾਅਦ ਇਹਨਾਂ ਨੇ ਉਚੇਰੀ ਸਿੱਖਿਆ ਵੀ ਹਾਸਲ ਕੀਤੀ, ਲਾਹੌਰ ਤੋਂ BA MA ਦੀ ਪੜ੍ਹਾਈ ਕੀਤੀ ਔਰ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਅੰਗਰੇਜ਼ੀ ਦੇ ਲੈਕਚਰਾਰ ਵਜੋਂ ਉਹਨਾਂ ਭੂਮਿਕਾ ਵੀ ਨਿਭਾਈ। ਹੁਣ ਅਗਰ ਆਪਾਂ ਇਹਨਾਂ ਦੀ ਅੱਗੇ ਗੱਲ ਕਰੀਏ ਤਾਂ ਇਹਨਾਂ ਨੂੰ ਸਭ ਤੋਂ ਜੋ ਜ਼ਰੂਰੀ ਚੀਜ਼ ਹੈ ਕਿ ਇਹਨਾਂ ਦੀ ਇੱਕ ਨਾਟਕ ਸੀ ਜੋ ਬਿਹਤਰੀਨ ਨਾਟਕ ਹੈ ਮਿੱਤਰ ਪਿਆਰਾ। ਉਸ ਨਾਟਕ ਨੂੰ 1997 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਇਹ ਗੱਲ ਸਿੱਖਿਆਰਥੀਆਂ ਵਾਸਤੇ ਯਾਦ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਐਗਜ਼ਾਮੀਨਰ ਹੁੰਦਾ ਜੋ ਉਹ ਇਹੋ ਜਿਹੇ ਕੁਐਸਚਨ ਨੂੰ ਜ਼ਰੂਰ ਪੁੱਛਦਾ ਕਿ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ। ਇੱਕ ਵਾਰ ਫਿਰ ਤੋਂ ਧਿਆਨ ਰੱਖੋ ਕਿ ਇਹਨਾਂ ਦਾ ਇੱਕ ਨਾਟਕ ਹੋਇਆ ਮਿੱਤਰ ਪਿਆਰਾ, ਜਿਹਨੂੰ 1997 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ। ਇਹਨਾਂ ਦੀ ਕੁਝ ਰਚਨਾਵਾਂ ਹੋਰ ਨੇ, ਜਿਵੇਂ ਸਮਾਚਾਰ, ਕਾਮੇ ਤੇ ਯੋਧੇ, ਅੱਧੀ ਵਾਟ, ਤੀਜਾ ਪੈਰ, ਇਹ ਕੁਝ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ। ਹੁਣ ਗੱਲ ਕਰਦੇ ਹਾਂ ਆਪਾਂ ਇਸ ਕਿਤਾਬ ਦੇ ਵਿੱਚ ਜਿਹੜਾ ਮੁੱਖ ਵਿਸ਼ਾ ਹੈ, ਭਾਵ ਪਾਠ ਦਾ ਨਾਮ ਹੈ, ਉਹ ਹੈ ਪੇਮੀ ਦੇ ਨਿਆਣੇ। ਸਭ ਤੋਂ ਪਹਿਲੇ ਆਪਾਂ ਇਸ ਪਾਠ ਦੇ ਨਾਮ ਦੇ ਉੱਤੇ ਹੀ ਚਰਚਾ ਕਰਾਂਗੇ। ਇੱਕ ਸ਼ਬਦ ਆਉਂਦਾ ਪੇਮੀ। ਹੁਣ ਇਹਦੇ ਵਿੱਚ ਸਸਪੈਂਸ ਹੈ ਕਿ ਪੇਮੀ, ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਦਾ ਕੋਈ ਸ਼ਬਦ ਹੁੰਦਾ ਹੀ ਨਹੀਂ ਪੇਮੀ, ਲੇਕਿਨ ਫਿਰ ਵੀ ਮੰਨਿਆ ਗਿਆ ਹੈ ਕਿ ਅਗਰ ਆਪਾਂ ਥੋੜਾ ਜਿਹਾ ਘੋਖ ਪੜਤਾਲ ਕਰਾਂਗੇ ਤਾਂ ਆਪਾਂ ਦੇਖਾਂਗੇ ਕਿ 1963-64 ਦੇ ਕਰੀਬ ਪੰਜਾਬੀ ਦੇ ਜੋ ਪੰਜਾਬ ਬੋਰਡ ਦੀ 7ਵੀਂ ਜਮਾਤ ਸੀ, ਉਹਦੇ ਵਿੱਚ ਇੱਕ ਲੈਸਨ ਲਗਾਇਆ ਗਿਆ ਸੀ, ਇਹੋ ਵਾਲਾ ਲੈਸਨ। ਉਸ ਟਾਈਮ ਇਹਦਾ ਨਾਮ ਸੀ ਪ੍ਰੇਮੀ ਦੇ ਨਿਆਣੇ, ਪ੍ਰੇਮੀ। ਲੇਕਿਨ ਕੁਝ ਸਾਲਾਂ ਬਾਅਦ ਜਦ ਦੁਬਾਰਾ ਤੋਂ ਇਸ ਪਾਠਕ੍ਰਮ ਵਿੱਚ ਸੰਸ਼ੋਧਨ ਕੀਤਾ ਗਿਆ ਤੇ ਇਸ ਸ਼ਬਦ ਨੂੰ ਪੇਮੀ ਦੇ ਨਿਆਣੇ ਕਰ ਦਿੱਤਾ ਗਿਆ। ਹੁਣ ਇਹਦੇ ਪਿੱਛੇ ਅਗਰ ਆਪਾਂ ਗੱਲ ਕਰੀਏ ਇਹੋ ਜਿਹਾ ਕਿਉਂ ਹੋਇਆ, ਕੋਈ ਪ੍ਰਿੰਟਿੰਗ ਮਿਸਟੇਕ ਸੀ, ਤੇ ਕੁਝ ਵਿਚਾਰਕਾਂ ਦਾ ਮੰਨਣਾ ਹੈ, ਖਾਸ ਤੌਰ 'ਤੇ ਅਗਰ ਆਪਾਂ ਵਿਚਾਰਕ ਦੀ ਗੱਲ ਕਰੀਏ ਤਾਂ ਪੰਜਾਬੀ ਲੇਖਕ ਕੋਸ਼ ਇੱਕ ਕਿਤਾਬ ਹੈ ਜਿਹਦੇ ਸੰਪਾਦਕ ਨੇ ਪ੍ਰੀਤਮ ਸਿੰਘ, ਉਹ ਕਹਿੰਦੇ ਨੇ ਕਿ ਇਹਨਾਂ ਦੀ ਮਾਂ ਦਾ ਨਾਮ ਸੀ ਜੋ ਪ੍ਰੇਮ ਕੌਰ ਸੀ। ਉਹ ਇਹਨਾਂ ਦੀ ਮਾਂ ਦਾ ਨਾਮ ਪ੍ਰੇਮ ਕੌਰ ਮੰਨਦੇ ਨੇ, ਇਸੇ ਲਈ ਇਹਦੇ ਵਿੱਚ ਪ੍ਰੇਮ ਕੌਰ ਦੇ ਬੱਚਿਆਂ ਨੂੰ ਪ੍ਰੇਮੀ ਦੇ ਨਿਆਣੇ ਕਿਹਾ ਗਿਆ। ਨਿਆਣੇ ਦਾ ਮਤਲਬ ਹੈ ਬੱਚੇ।
ਲੇਕਿਨ ਅਗਰ ਆਪਾਂ ਦੇਖੀਏ ਤੇ ਕੁਝ ਵਿਚਾਰਕਾਂ ਦਾ ਇਹ ਵੀ ਮੰਨਣਾ ਹੈ ਕਿ ਸ਼ਾਇਦ ਪ੍ਰੇਮੀ ਦੇ ਨਿਆਣੇ ਨੂੰ ਪੇਮੀ ਦੇ ਨਿਆਣੇ ਕਰਨ ਦਾ ਕਾਰਨ ਇਹ ਸੀ ਕਿ ਬਈ ਕਿਤੇ ਵਿਦਿਆਰਥੀ ਇਸ ਸ਼ਬਦ ਨੂੰ ਗਲਤ ਨਾ ਸਮਝ ਜਾਣ। ਪੁਰਾਣੇ ਜ਼ਮਾਨੇ ਪ੍ਰੇਮੀ ਸ਼ਬਦ ਇੱਕ ਤੁਹਾਨੂੰ ਪਤਾ ਹੀ ਹੈ ਕਿ ਜੋ ਇੱਕ ਲਵਰ ਦੇ ਰੂਪ ਦੇ ਵਿੱਚ ਵੀ ਜਾਣਿਆ ਜਾਂਦਾ ਸੀ, ਇਸ ਲਈ ਇਸ ਦਾ ਨਾਮ ਸ਼ਾਇਦ ਬਦਲ ਦਿੱਤਾ ਹੋਵੇ। ਪਰ ਕਈ ਵਾਰ ਦਿਮਾਗ ਵਿੱਚ ਇੱਕ ਗੱਲ ਆਉਂਦੀ ਹੈ ਕਿ ਜੋ ਸੰਤ ਸਿੰਘ ਸੇਖੋਂ ਵਰਗੇ ਮਹਾਨ ਵਿਦਵਾਨ ਸੀ, ਉਹਨਾਂ ਨੇ ਇਸ ਰਚਨਾ ਦਾ ਨਾਮ ਕਿਸ ਆਧਾਰ ਤੇ ਰੱਖਿਆ ਹੋਵੇਗਾ, ਕੀ ਸੋਚਿਆ ਹੋਵੇਗਾ। ਇਹ ਗੱਲ ਕੇਵਲ ਸੋਚਣ ਵਾਲੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ ਦੀ। ਇਹ ਕਹਾਣੀ ਬਾਲ ਮਨੋਵਿਗਿਆਨ ਦੇ ਉੱਤੇ ਆਧਾਰਿਤ ਹੈ। ਜੋ ਬੱਚੇ ਦੇ ਮਨ ਦੀ ਅਵਸਥਾ ਹੁੰਦੀ ਹੈ, ਆਪਾਂ ਸਭ ਜਾਣਦੇ ਹਾਂ ਕਿ ਬੱਚੇ ਦਾ ਮਨ ਬੜਾ ਕੋਮਲ ਹੁੰਦਾ ਹੈ, ਉਹਨੂੰ ਆਪਾਂ ਜੋ ਸਿਖਾਵਾਂਗੇ ਉਹਦੇ ਮਨ ਵਿੱਚ ਉਹ ਬੈਠ ਜਾਂਦਾ ਹੈ। ਹੁਣ ਇੱਥੇ ਲੇਖਕ ਆਪਣੇ ਮਨ ਦੇ ਬਾਰੇ ਦੱਸਦਾ ਹੈ। ਪਾਠ ਦੀ ਸ਼ੁਰੂਆਤ ਕਰਦਾ ਹੈ ਲੇਖਕ। ਪਾਠ ਦੀ ਸ਼ੁਰੂਆਤ ਦੇ ਵਿੱਚ ਹੀ ਲੇਖਕ ਸ਼ੁਰੂ ਕਰਦਾ ਹੈ ਕਿ 20 ਕੁ ਸਾਲ ਪਹਿਲਾਂ ਦੀ ਗੱਲ ਹੈ, ਯਾਨੀ ਕਿ ਦੱਸ ਰਿਹਾ ਕਿ ਬਈ 20 ਸਾਲ ਪਹਿਲੇ ਦੀ ਗੱਲ ਹੈ, ਉਦੋਂ ਮੈਂ 7 ਸਾਲ ਦਾ ਸੀ ਤੇ ਮੇਰੀ ਵੱਡੀ ਭੈਣ 11 ਸਾਲ ਦੀ। ਹੁਣ ਇਸ ਤੋਂ ਆਪਾਂ ਅਨੁਮਾਨ ਲਗਾਵਾਂਗੇ ਕਿ ਬਈ ਲੇਖਕ ਦਾ ਜੋ ਜਨਮ ਹੈ 1908 ਦਾ ਹੈ ਔਰ ਉਸ ਟਾਈਮ 7 ਸਾਲ ਦਾ ਹੈ। ਤਾਂ ਕਹਿਣ ਦਾ ਮਤਲਬ ਹੈ ਜੋ ਇਹ ਗੱਲ ਹੈ ਇਹ 1915 ਦੇ ਕਰੀਬ ਕਰੀਬ ਦੀ ਗੱਲ ਹੈ। ਇਹਦੀ ਭੈਣ 11 ਸਾਲ ਦੀ ਹੈ, ਮਤਲਬ ਇਹਦੀ ਭੈਣ ਦਾ ਜੋ ਜਨਮ ਹੈ ਉਹ 4 ਸਾਲ ਪਹਿਲੇ 1904 ਦੇ ਵਿੱਚ ਹੋਇਆ। ਹੁਣ ਆਪਾਂ ਉਹਦੇ ਉੱਪਰ ਗੱਲ ਕਰਾਂਗੇ। ਦੇਖੋ, ਗੱਲ ਇਹ ਹੈ ਕਿ ਅੱਧ ਵਿਚਕਾਰ ਉਹਨਾਂ ਦੇ ਇੱਕ ਜਰਨੈਲੀ ਸੜਕ ਪੈਂਦੀ ਸੀ, ਜਿਸ ਦੇ ਵਿੱਚੋਂ ਜਾਂਗਲੀਆਂ, ਪਠਾਣਾ, ਰਾਸ਼ਿਆਂ ਤੇ ਹੋਰ ਕਈ ਸਾਰੇ ਪ੍ਰਦੇਸ਼ੀਆਂ ਦਾ ਕੀ ਸੀ ਉੱਥੇ ਲਾਂਘਾ ਸੀ। ਲੇਖਕ ਕਹਿੰਦਾ ਕਿ ਅਸੀਂ ਉਸ ਟਾਈਮ ਬੱਚੇ ਸੀ, ਸਾਨੂੰ ਇੰਨਾ ਪਤਾ ਨਹੀਂ ਸੀ ਤੇ ਸਾਨੂੰ ਇਹ ਡਰਾਇਆ ਜਾਂਦਾ ਸੀ ਕਿ ਵੀ ਜੋ ਰਾਸ਼ੇ ਹੁੰਦੇ ਨੇ ਬੱਚੇ ਨੂੰ ਚੁੱਕ ਲੈਂਦੇ ਨੇ, ਲੈ ਜਾਂਦੇ ਨੇ, ਜਾਂ ਜੋ ਵੀ ਆਪਣੇ ਘਰ ਵਿੱਚ ਆਪਾਂ ਛੋਟੇ-ਮੋਟੇ ਬੱਚਿਆਂ ਨੂੰ ਦੱਸਦੇ ਹਾਂ। ਇਸ ਤੋਂ ਬਾਅਦ ਉਹ ਦੱਸਦਾ ਕਿ ਅਸੀਂ ਜਦੋਂ ਸੜਕ ਪਾਰ ਕਰਦੇ ਤਾਂ ਅਸੀਂ ਕਿਸੇ ਬੰਦੇ ਦੀ ਸਹਾਇਤਾ ਤੋਂ ਬਿਨਾਂ ਉਸ ਸੜਕ ਨੂੰ ਪਾਰ ਨਾ ਕਰ ਸਕਦੇ। ਹੁਣ ਅੱਗੇ ਅਗਰ ਆਪਾਂ ਦੇਖੀਏ ਤੇ ਅੱਗੇ ਲੇਖਕ ਗੱਲ ਕਰਦਾ ਹੈ ਕਿ ਜਦ ਵੀ ਉਹ ਘਰੋਂ ਆਪਣੇ ਖੇਤਾਂ ਨੂੰ ਜਾਂਦੇ, ਉਹ ਖੇਤਾਂ ਨੂੰ ਜਾਂਦੇ ਸੀ ਕਿਉਂਕਿ ਉਹਨਾਂ ਦੇ ਬਾਪੂ ਤੇ ਉਹਨਾਂ ਦੇ ਬਾਪੂ ਦੇ ਨਾਲ ਇੱਕ ਨੌਕਰ ਯਾਨੀ ਕਾਮਾ, ਉਹ ਦੋਨੋਂ ਕੰਮ ਕਰ ਰਹੇ ਹੁੰਦੇ ਸੀ ਔਰ ਇਹ ਦੋਨੋਂ ਭੈਣ ਭਰਾ ਕੀ ਕਰਦੇ, ਰੋਟੀ ਲੈ ਕੇ ਉਹਨਾਂ ਨੂੰ ਦੇਣ ਜਾਂਦੇ, ਭੱਤਾ ਦੇਣ ਜਾਂਦੇ, ਰੋਟੀ ਦੇਣ ਜਾਂਦੇ। ਰੋਟੀ ਦੇਣ ਜਾਂਦੇ ਤਾਂ ਰਸਤੇ ਦੇ ਵਿੱਚ ਜਦ ਇਹ ਸੜਕ ਆਂਦੀ, ਜਰਨੈਲੀ ਸੜਕ ਆਂਦੀ, ਤੇ ਇਹ ਬੱਚੇ ਵਿਚਾਰੇ ਡਰ ਜਾਂਦੇ ਕਿਉਂਕਿ ਇਹਨਾਂ ਦਿਮਾਗੀ ਪਾਈ ਗਈਆਂ ਸੀ ਉਹ ਚੀਜ਼ਾਂ ਕਿ ਭੂਤ ਪ੍ਰੇਤ ਜੋ ਵੀ ਹੈ, ਜਾਦੂ ਟੋਣੇ ਉਹਨਾਂ ਦੇ ਵਿੱਚ। ਹੁਣ ਇਹ ਕਹਿੰਦਾ ਹੈ ਕਿ ਬਈ ਦੱਸਦਾ ਹੈ ਕਿ ਸਾਡਾ ਇਹ ਸੁਭਾਅ ਬਚਪਨ ਤੋਂ ਹੀ ਬਣਿਆ। ਉਹ ਦੱਸਦਾ ਵੀ ਹੈ ਕਿ ਕਿਉਂ ਬਣਿਆ, ਕਿਉਂਕਿ ਸਾਡੇ ਜੋ ਪੰਜਾਬੀ ਪਰਿਵਾਰ ਨੇ ਜਾਂ ਫਿਰ ਜੋ ਵੀ ਲਗਾ ਲਓ ਕਿ ਉਹ ਬੱਚਿਆਂ ਦੇ ਮਨ ਸ਼ੁਰੂ ਚ ਆਪਾਂ ਬੱਚਿਆਂ ਨੂੰ ਚੀਜ਼ਾਂ ਪਾ ਦਿੰਦੇ ਹਾਂ। ਲੇਖਕ ਕਹਿੰਦਾ ਹੈ ਕਿ ਉਹ ਇਸ ਲੈਸਨ ਦੇ ਅੰਦਰ ਸਵਰਗ, ਨਰਕ ਤੇ ਭੈ ਸਾਗਰ ਤਿੰਨ ਚੀਜ਼ਾਂ ਦੀ ਗੱਲ ਕਰਦਾ ਹੈ। ਸਵਰਗ ਯਾਨੀ ਕਿ ਜੰਨਤ, ਨਰਕ ਯਾਨੀ ਕਿ ਦੋਜ਼ਖ ਤੇ ਭੈ ਸਾਗਰ। ਉਹ ਸਵਰਗ ਕਹਿੰਦਾ ਹੈ ਆਪਣੇ ਖੇਤਾਂ ਦੇ ਵਿੱਚ ਖੇਡਣ ਨੂੰ, ਕਿਉਂਕਿ ਉੱਥੇ ਜਦੋਂ ਜਾਂਦਾ ਤੇ ਉੱਥੇ ਜਾ ਕੇ ਆਰਾਮ ਨਾਲ ਭੈਣ ਭਰਾ ਖੇਡਦੇ ਰਹਿੰਦੇ। ਨਰਕ ਕਹਿੰਦਾ ਉਹ ਮਦਰਸੇ ਦੇ ਵਿੱਚ ਪੜ੍ਹਨ ਨੂੰ, ਤੇ ਭੈ ਸਾਗਰ ਕਹਿੰਦਾ ਇਸ ਜਰਨੈਲੀ ਸੜਕ ਨੂੰ ਪਾਰ ਕਰਨ ਨੂੰ।
ਹੁਣ ਲੇਖਕ ਅੱਗੇ ਦੱਸਦਾ ਹੈ ਕਿ ਸਿਆਲ ਦੇ ਦਿਨ ਸਨ, ਯਾਨੀ ਠੰਡ ਦੇ ਦਿਨ ਸਨ। ਇਹ ਦੋਨੋਂ ਭੈਣ ਭਰਾ ਰੋਟੀ ਲੈ ਕੇ ਜਦ ਖੇਤ ਨੂੰ ਜਾਂਦੇ ਨੇ, ਧੁੱਪ ਅਜੇ ਹਲਕੀ ਹਲਕੀ ਜਿਹੀ ਹੁੰਦੀ ਹੈ, ਤੇ ਇਹ ਕੀ ਕਰਦੇ ਨੇ ਕਿ ਉਸ ਦੇ ਕੋਲੋਂ ਲੰਘਦੇ ਨੇ ਤੇ ਇਹਨਾਂ ਦਾ ਡਰ ਇੱਕਦਮ ਤੋਂ ਚਾਲੂ ਹੋ ਜਾਂਦਾ ਹੈ ਸੜਕ ਦੇ ਕੋਲ। ਇਹ ਡਰ ਨੂੰ ਦਬਾਉਣ ਦੇ ਵਾਸਤੇ ਇੱਕ ਤਰੀਕਾ ਲੱਭਦੇ ਨੇ। ਭੈਣ ਇਹਨਾਂ ਨੂੰ ਕਹਾਣੀ ਸੁਣਾਉਂਦੀ ਹੈ। ਕਹਾਣੀ 'ਚ ਉਹ ਦੱਸਦੀ ਹੈ ਕਿ ਇੱਕ ਰਾਜਾ ਆਉਂਦਾ ਹੈ, ਉਹਦੀ ਰਾਣੀ ਮਰ ਜਾਂਦੀ ਹੈ, ਤੇ ਰਾਣੀ ਜਦ ਮਰਦੀ ਹੈ ਤੇ ਉਹ ਰਾਜੇ ਨੂੰ ਕਹਿੰਦੀ ਹੈ ਕਿ ਬਈ ਤੂੰ ਮੇਰੇ ਨਾਲ ਇੱਕ ਕੌਲ ਕਰ, ਭਾਵ ਇੱਕ ਵਚਨ ਕਰ ਕਿ ਬਈ ਤੂੰ ਮੇਰੇ ਤੋਂ ਬਾਅਦ ਵਿਆਹ ਨਹੀਂ ਕਰਾਏਗਾ। ਪਰ ਲੇਕਿਨ ਜੋ ਰਾਜਾ, ਲੇਖਕ ਇਹ ਵੀ ਕਹਿੰਦਾ ਹੈ ਕਿ ਬਈ ਇਹੋ ਜਿਹਾ ਕੌਲ ਜਿਵੇਂ ਕਿ ਬਈ ਰਾਜੇ ਰਾਣੀ ਅਗਰ ਮਰ ਜਾਏ ਤਾਂ ਰਾਜਾ ਵਿਆਹ ਨਾ ਕਰਾਏ। ਹੁਣ ਲੇਖਕ ਕਹਿੰਦਾ ਕਿ ਉਹਨਾਂ ਨੂੰ ਰਾਜੇ ਦੇ ਵਿੱਚੋਂ ਉਹਨਾਂ ਦਾ ਪਿਓ ਲੱਗਿਆ ਤੇ ਰਾਣੀ ਦੇ ਵਿੱਚੋਂ ਮਾਂ, ਤੇ ਉਹ ਜਿਹੜੇ ਬੱਚੇ ਸੀ ਉਹ ਦੋਨੋਂ ਭੈਣ ਭਰਾ ਲੱਗੇ। ਅੱਗੇ ਆਂਦਾ ਹੈ ਕਿ ਰਾਣੀ ਮਰ ਜਾਂਦੀ ਹੈ ਤੇ ਲੇਕਿਨ ਫਿਰ ਵੀ ਰਾਜਾ ਵਿਆਹ ਕਰਾ ਲੈਂਦਾ। ਕਿ ਉਹ ਭੈਣ ਉਹਨੂੰ ਕਹਾਣੀ ਸੁਣਾਉਂਦੀ ਹੈ ਤੇ ਇਹਦੇ ਵਿੱਚ ਕੋਈ ਬਾਲ ਅਵਸਥਾ ਦੱਸੀ ਗਈ ਹੈ ਕਿ ਉਹ ਡਰਦਾ ਹੈ, ਫਿਰ ਉਹਨੂੰ ਭੈਣ ਸਮਝਾਉਂਦੀ ਹੈ, ਲੇਕਿਨ ਉਹਨਾਂ ਦਾ ਧਿਆਨ ਉਸੇ ਰਸਤੇ ਦੇ ਵਿੱਚ ਹੁੰਦਾ ਹੈ। ਹੁਣ ਹੁੰਦਾ ਕੀ ਹੈ ਜੀ, ਅੱਗੇ ਚੱਲਦਾ ਹੈ ਕਿ ਦੋਨਾਂ ਬੰਦਿਆਂ ਨੂੰ ਪਤਾ ਹੈ। ਲੇਖਕ ਕਹਿੰਦਾ ਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਕਹਾਣੀਆਂ ਦੇ ਵਿੱਚ ਆਪਾਂ ਰਸਤੇ ਭਟਕ ਜਾਂਦੇ ਹਾਂ। ਲੇਖਕ ਕਹਿੰਦਾ ਸਾਨੂੰ ਪਤਾ ਸੀ, ਪਰ ਫਿਰ ਵੀ ਸਾਡੇ ਮਨ ਦੇ ਅੰਦਰ ਇੱਕ ਡਰ ਸੀ ਜੋ ਸੜਕ ਤੋਂ ਨਿਕਲਣ ਦਾ ਸੀ। ਅੱਗੇ ਦੇਖੀਏ ਤਾਂ ਲੇਖਕ ਅੱਗੇ ਦੱਸਦਾ ਹੈ ਕਿ ਉਹਨਾਂ ਨੂੰ ਪਿਛਲੇ ਮੋੜ ਤੋਂ ਕਹਾਣੀ ਸੁਣਾਉਣ ਸੁਣਾਉਣ ਦੇ ਵਿੱਚ ਇੱਕ ਆਦਮੀ ਆਉਂਦਾ ਦੇਖਦਾ, ਉਹਨਾਂ ਦਾ ਥੋੜ੍ਹਾ ਹੌਸਲਾ ਵੱਧ ਜਾਂਦਾ ਕਿ ਚਲੋ ਇਹਨਾਂ ਦੇ ਨਾਲ ਆਪਾਂ ਬਾਹਰ ਨਿਕਲ ਜਾਂਗੇ, ਪਰ ਉਹ ਆਦਮੀ ਕਿਤੇ ਹੋਰ ਚਲਾ ਜਾਂਦਾ, ਇਹ ਵਿਚਾਰੇ ਫਿਰ ਦੁਬਾਰਾ ਡਰਨ ਲੱਗ ਜਾਂਦੇ ਨੇ। ਲੇਖਕ ਕਹਿੰਦਾ ਕਿ ਬਈ ਜਿਹੜੇ ਮਹੱਤਵ ਵਾਸਤੇ ਅਸੀਂ ਗੱਲ ਤੋਰੀ ਸੀ, ਯਾਨੀ ਕਹਾਣੀ ਪਾਈ ਸੀ, ਉਹ ਵੀ ਸਾਡੀ ਅਧੂਰੀ ਰਹਿ ਗਈ ਤੇ ਬੰਦਾ ਵੀ ਕਿਸੇ ਹੋਰ ਸਾਈਡ ਚਲਾ ਗਿਆ। ਅਸੀਂ ਦੋਨੋਂ ਬਿਲਕੁਲ ਠਠੰਬਰ ਕੇ, ਯਾਨੀ ਕਿ ਇੱਕਦਮ ਡਰਾਵਣੇ ਜਿਹੇ ਮੂੰਹ ਦੇ ਵਿੱਚ ਇੱਕ ਸਾਈਡ ਹੋ ਕੇ ਖੜੇ ਹੋ ਗਏ। ਅੱਗੇ ਲੇਖਕ ਦੱਸਦਾ ਕਿ ਜਦੋਂ 10-20 ਕਦਮ ਅੱਗੇ ਜਾਂਦੇ ਨੇ ਤਾਂ ਉਹਨਾਂ ਦਾ ਡਰ ਹੋਰ ਵੱਧ ਜਾਂਦਾ, ਕਿਉਂਕਿ ਦੇਖਦੇ ਨੇ ਕਿ ਸੜਕ ਦੇ ਉੱਤੇ ਇੱਕ ਰਾਸ਼ਾ ਕਾਲੇ ਕੱਪੜਿਆਂ ਵਾਲਾ, ਖੁੱਲੀ ਪਠਾਣਾ ਵਾਲੀ ਖੁੱਲੀ ਸਲਵਾਰ, ਸਲਵਾਰ ਦਾ ਮਤਲਬ ਤੇ ਪਜਾਮਾ ਹੈ, ਪਾ ਕੇ ਬੰਦਾ ਲੰਬਾ ਪਿਆ ਹੁੰਦਾ। ਉਹ ਲੇਖਕ ਉਹਨੂੰ ਕਹਿੰਦਾ ਹੈ, ਦੇਖ ਬੀਬੀ ਰਾਸ਼ਾ ਪਿਆ, ਤੇ ਇੰਨੇ 'ਚ ਉਹ ਰਾਸ਼ਾ ਕੀ ਹੁੰਦਾ ਕਿ ਪਾਸਾ ਪਲਟ ਜਾਂਦਾ, ਭਾਵ ਕਰਵਟ ਬਦਲ ਦਿੰਦਾ। ਉਹ ਹੋਰ ਜ਼ਿਆਦਾ ਡਰ ਜਾਂਦੇ ਨੇ, ਉਹ ਕਹਿੰਦੇ ਨੇ ਇਹ ਤਾਂ ਹਿੱਲ ਵੀ ਰਿਹਾ। ਤੇ ਕਿਉਂਕਿ ਲੇਖਕ ਦੱਸਦਾ ਕਿ ਅਸੀਂ ਰਾਤ ਨੂੰ ਤੇ ਘਰੋਂ ਬਾਹਰ ਘੱਟ ਹੀ ਨਿਕਲੇ ਹਾਂ, ਇਸ ਲਈ ਸਾਡੇ ਮਨਾਂ ਦੇ ਵਿੱਚ ਜੋ ਇਹੋ ਜਿਹੀ ਚੀਜ਼ਾਂ ਨੇ ਉਹ ਅਕਸਰ ਪਾਈਆਂ ਜਾਂਦੀਆਂ ਨੇ। ਇਸ ਦੇ ਵਾਸਤੇ ਲੇਖਕ ਇੱਕ ਕਹਾਣੀ ਹੋਰ ਦੱਸਦਾ ਹੈ ਕਿ ਇੱਕ ਵਾਰ ਉਹਨਾਂ ਦਾ ਮਾਮਾ ਤੇ ਇੱਕ ਪੰਡਤ ਦੋਨੋਂ ਕਿਰੇ ਸ਼ਮਸ਼ਾਨ ਘਾਟ ਤੋਂ, ਯਾਨੀ ਕਿ ਸੀਵਿਆਂ ਚੋਂ ਲੰਘੇ ਜਾ ਰਹੇ ਸੀ, ਤਾਂ ਉਹਨਾਂ ਨੂੰ ਕੀ ਹੈ ਕਿ ਇਸ ਤਰ੍ਹਾਂ ਲੱਗਿਆ ਬਈ ਉਹਨਾਂ ਦੇ ਆਸ-ਪਾਸ ਕੋਲੇ ਦੇ ਅੰਗਾਰੇ ਢਹਿਣ ਲੱਗੇ। ਤਾਂ ਪੰਡਤ ਨੇ ਜਦ ਮਾਮੇ ਨੂੰ ਪੁੱਛਿਆ, ਲੇਖਕ ਦੇ ਮਾਮੇ ਨੂੰ, ਕੀ ਕਰਨਾ ਹੈ, ਤਾਂ ਲੇਖਕ ਦੇ ਮਾਮੇ ਨੇ ਕਿਹਾ ਕਿ ਪੰਡਤ ਜੀ ਵਾਹਿਗੁਰੂ ਵਾਹਿਗੁਰੂ ਕਰੋ। ਪੰਡਤ ਜੀ ਰਾਮ ਰਾਮ ਕਰਨ ਲੱਗੇ, ਕਿਉਂਕਿ ਉਹ ਹਿੰਦੂ ਸਨ ਤੇ ਇਹਨਾਂ ਦਾ ਮਾਮਾ ਸਿੱਖ ਸੀ, ਤਾਂ ਵਾਹਿਗੁਰੂ ਵਾਹਿਗੁਰੂ ਕਰਨ ਲੱਗਿਆ। ਤੇ ਇਸ ਤਰੀਕੇ ਨਾਲ ਉਹਨਾਂ ਨੇ ਉਹ ਸੀਵੇ ਪਾਰ ਕੀਤੇ, ਭਾਵ ਸ਼ਮਸ਼ਾਨ ਘਾਟ ਪਾਰ ਕੀਤਾ। ਲੇਖਕ ਦੱਸਦਾ ਕਿ ਸਾਨੂੰ ਇਸ ਗੱਲ ਤੋਂ ਸਾਡੇ ਮਾਮੇ ਉੱਪਰ ਬੜਾ ਫਖਰ ਸੀ ਕਿ ਬਈ ਮਾਮੇ ਨੇ ਬੜਾ ਵਧੀਆ ਕੰਮ ਕੀਤਾ।
ਇਸ ਤੋਂ ਬਾਅਦ ਅੱਗੇ ਜਾ ਕੇ ਹੁੰਦਾ ਕੀ ਹੈ ਕਿ ਲੇਖਕ ਜਿਸ ਤਰ੍ਹਾਂ ਦੇਖਦਾ ਕੋਈ ਨਹੀਂ ਆ ਰਿਹਾ ਤੇ ਥੋੜਾ ਰੋਣ ਵੀ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਹਦੀ ਭੈਣ ਉਹਨੂੰ ਚੁੱਪ ਕਰਾਉਂਦੀ ਹੈ। ਉਹਨੂੰ ਕਹਿੰਦੀ ਹੈ ਕਿ ਰੋਣਾ ਨਹੀਂ ਹੈ ਬਈ, ਚੁੱਪ ਕਰ, ਕੋਈ ਗੱਲ ਨਹੀਂ। ਜੋ ਬੱਚਾ ਇੱਕ ਦੂਜੇ ਬੱਚੇ ਨੂੰ ਸਮਝਾਉਣ ਦੇ ਵਾਸਤੇ ਕਰਦਾ, ਕਿਉਂਕਿ ਭੈਣ ਉਸ ਤੋਂ ਥੋੜਾ ਜਿਹਾ ਵੱਡੀ ਸੀ। ਹੁਣ ਹੁੰਦਾ ਕੀ ਹੈ ਕਿ ਉਹਦੀ ਭੈਣ ਉਹ ਲੇਖਕ ਨੂੰ ਕਹਿੰਦੀ ਹੈ, ਕੋਈ ਗੱਲ ਨਹੀਂ ਵੀਰ, ਆਪਾਂ ਇੱਕ ਕੰਮ ਕਰਾਂਗੇ ਕਿ ਬਈ ਆਪਾਂ ਕਹਿ ਦਾਂਗੇ ਅਸੀਂ ਪੇਮੀ ਦੇ ਨਿਆਣੇ ਆ। ਹੁਣ ਪੇਮੀ ਦਾ ਸ਼ਬਦ ਹੋ ਗਿਆ, ਦੇਖੋ ਬਈ ਪੇਮੀ ਦਾ ਸ਼ਬਦ ਆਪਾਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ, ਤੇ ਆਪਾਂ ਇੱਧਰ ਮੰਨੀਏ ਕਿ ਹੁਣ ਪਾਠ ਦੇ ਆਧਾਰ ਤੇ ਸਾਨੂੰ ਸਾਫ਼ ਦਿਖ ਰਿਹਾ ਕਿ ਪੇਮੀ ਕੌਣ ਹੈ, ਕਿ ਜੋ ਬੰਦਾ ਹੁਣ ਬੱਚਿਆਂ ਦੇ ਮਨ ਦੇ ਵਿੱਚ ਡਰ ਹੈ ਭੂਤ ਪ੍ਰੇਤ ਜਾਂ ਕਿਸੇ ਵੀ ਚੀਜ਼ ਦਾ, ਔਰ ਪੇਮੀ ਕੌਣ ਹੈ? ਆਪਣੇ ਘਰਾਂ 'ਚ ਦੱਸਿਆ ਜਾਂਦਾ ਕਿ ਭੂਤ ਪ੍ਰੇਤ ਰੱਬ ਤੋਂ ਡਰਦੇ ਨੇ। ਔਰ ਅਗਰ ਆਪਾਂ ਪ੍ਰੇਮੀ ਦੀ ਗੱਲ ਕਰੀਏ ਤਾਂ ਪ੍ਰੇਮੀ ਗੁਰਦੁਆਰੇ ਦੇ ਵਿੱਚ ਪਾਠ ਕੀਰਤਨ ਕਰਨ ਵਾਲੇ ਬੰਦੇ ਨੂੰ ਵੀ ਪ੍ਰੇਮੀ ਕਿਹਾ ਜਾਂਦਾ ਹੈ। ਕਹਿਣ ਦਾ ਮਤਲਬ ਬੱਚਿਆਂ ਦਾ ਜੋ ਬਾਲ ਮਨ ਹੈ ਉਹ ਪ੍ਰੇਮੀ ਇਸ ਰੂਪ ਵਿੱਚ ਹੈ ਕਿ ਬਈ ਅਸੀਂ ਕਹਿ ਦਾਂਗੇ ਕਿ ਅਸੀਂ ਪੇਮੀ ਦੇ ਨਿਆਣੇ ਆ। ਉਹਦੀ ਭੈਣ ਕਹਿੰਦੀ ਹੈ ਆਪਾਂ ਕਹਾਂਗੇ ਅਸੀਂ ਪੇਮੀ ਦੇ ਨਿਆਣੇ ਆ, ਇਸ ਲਈ ਸਾਨੂੰ ਬਈ ਰਾਸ਼ਾ ਕੁਝ ਨਹੀਂ ਕਹੇਗਾ, ਕਿਉਂਕਿ ਪੇਮੀ ਦਾ ਬਈ ਮਤਲਬ ਇਧਰ ਸਿੱਧਾ ਸੱਟ ਜੋ ਗਿਆਨੀ ਭਾਵ ਹੈ, ਭਾਵ ਜੋ ਆਪਣੇ ਜਥੇਦਾਰ ਨੇ ਜਾਂ ਫਿਰ ਇਹ ਲਗਾ ਲਓ ਕਿ ਆਪਣੇ ਜੋ ਸੇਵਾਦਾਰ ਨੇ, ਹੈੱਡ ਗ੍ਰੰਥੀ ਨੇ, ਉਹਨਾਂ ਦੇ ਨਾਲ ਸੰਬੰਧਿਤ ਲਿੱਤਾ ਗਿਆ ਹੈ ਕਿ ਅਗਰ ਆਪਾਂ ਕਹਾਂਗੇ ਤਾਂ ਰਾਸਾ ਡਰ ਜਾਏਗਾ, ਕਿਉਂਕਿ ਇਹ ਵਾਹਿਗੁਰੂ ਦੇ ਬੰਦੇ ਨੇ, ਇਸ ਲਈ ਰਾਸਾ ਸਾਨੂੰ ਕੁਝ ਨਹੀਂ ਕਹੇਗਾ। ਇਸ ਤੋਂ ਬਾਅਦ ਲੇਖਕ ਕਹਿੰਦਾ ਕਿ ਮੇਰੀ ਭੈਣ ਦੇ ਮੂੰਹ ਚੋਂ ਪੇਮੀ ਸ਼ਬਦ ਬੜਾ ਮਿੱਠਾ ਲੱਗ ਰਿਹਾ ਸੀ, ਐਵੇਂ ਲੱਗ ਰਿਹਾ ਸੀ ਜਿਵੇਂ ਖੁਦ ਮੇਰੀ ਭੈਣ ਪੇਮੀ ਬਣੀ ਹੋਈ ਹੈ। ਉਹ ਕਹਿੰਦਾ ਮੇਰੇ ਦਿਲ ਨੂੰ ਢਾਰਸ ਬਣ ਜਾਂਦੀ ਹੈ ਤੇ ਰਾਸੇ ਨੂੰ ਜਦ ਪਤਾ ਲੱਗੇਗਾ ਕਿ ਪੇਮੀ ਦੇ ਨਿਆਣੇ ਨੇ ਤਾਂ ਉਹ ਸਾਨੂੰ ਕੁਝ ਨਹੀਂ ਕਹੇਗਾ। ਇਸ ਤਰ੍ਹਾਂ ਕੰਬਦੇ ਹੀਰ ਦੇ ਨਾਲ ਉਹ ਕਹਿੰਦਾ ਹੈ ਕਿ ਬਈ ਜਿਵੇਂ ਸਾਡੇ ਮਾਮੇ ਨੇ ਸ਼ਮਸ਼ਾਨ ਭੂਮੀ ਪਾਰ ਕਰਤੀ ਸੀ ਰੱਬ ਦਾ ਨਾਮ ਲੈ ਕੇ, ਐਵੇਂ ਹੀ ਅਸੀਂ ਵੀ ਪੇਮੀ ਦਾ ਨਾਮ ਲੈ ਕੇ ਸੜਕ ਪਾਰ ਹੋ ਜਾਵਾਂਗੇ। ਲੇਖਕ ਔਰ ਸੜਕ ਪਾਰ ਕਰ ਜਾਂਦੇ ਨੇ ਤੇ ਰਾਸ਼ਾ ਉੱਥੇ ਦਾ ਉੱਥੇ ਪਿਆ ਰਹਿੰਦਾ ਹੈ। ਤੇ ਇਹ ਸੀ ਜੀ ਇਸ ਕਹਾਣੀ ਦਾ ਪੂਰਾ ਸਾਰ, ਜਿਹਦੇ ਵਿੱਚ ਦੇਖੋ ਮੇਨ ਉਦੇਸ਼ ਦੱਸਿਆ ਗਿਆ ਕਿ ਜੋ ਬਾਲ ਮਨੋਅਵਸਥਾ ਹੈ, ਕਿ ਬੱਚਾ ਹੈ ਆਪਣੇ ਡਰ ਨੂੰ ਕਿਵੇਂ ਕਾਬੂ ਕਰਦਾ ਹੈ, ਕਿਸ ਤਰੀਕੇ ਨਾਲ ਲੈ ਸਕਦਾ ਹੈ, ਜਾਂ ਕਈ ਗੱਲਾਂ ਬੱਚੇ ਦੇ ਮਨ ਉੱਤੇ ਕਿੰਨਾ ਪ੍ਰਭਾਵ ਪਾਉਂਦੀਆਂ ਨੇ। ਇਹ ਪੇਂਡੂ ਆਮ ਜੋ ਸਮੱਸਿਆਵਾਂ ਨੇ ਉਹਨਾਂ ਦੇ ਬਾਰੇ ਜਾਣਕਾਰੀ ਦਿੰਦੀਆਂ ਨੇ। ਪਹਿਲੇ ਜ਼ਮਾਨੇ ਵਿੱਚ ਬੱਚਿਆਂ ਨੂੰ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਸੀ ਤਾਂ ਕਿ ਉਹਨਾਂ ਦਾ ਡਰ ਦੇ ਉੱਤੇ ਕੰਟਰੋਲ ਰਹੇ। ਫਿਰ ਮਿਲਾਂਗੇ ਅਗਲੇ ਲੈਸਨ ਦੇ ਵਿੱਚ ਅਗਲੀ ਵਾਰ, ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।